ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਚੰਡੀਗੜ੍ਹ ਨਗਰ ਨਿਗਮ ਚੋਣ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਦੇ ਫਾਰਮੂਲੇ ਦੀ ਪ੍ਰੀਖਿਆ। ਜੀ ਹਾਂ, ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਗੱਠਜੋੜ ਨੂੰ ਲੈ ਕੇ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਖੂਬ ਚਰਚਾ ਔਰ ਲੰਮੇ ਸਮੇਂ ਤੋਂ ਚਰਚਾ। ਗੱਠਜੋੜ ਹੋ ਗਿਆ, ਸੀਟਾਂ ਵੰਡ ਲੀਆਂ, ਸੀਟਾਂ ਘਟਾ ਲੀਆਂ, ਸੀਟਾਂ ਵਧਾ ਲੀਆਂ, ਕਾਂਗਰਸ ਵੱਧ ਭਾਲਦੀ, ਆਪ ਵੱਧ ਭਾਲਦੀ, ਉਹਨੇ ਛੱਡਤੀ, ਉਹਨੇ ਨਹੀਂ ਛੱਡੀ, ਹਰਿਆਣੇ ਨੂੰ ਲੈ ਕੇ ਰੇੜਕਾ ਜੀ, ਨਿਬੜ ਗਿਆ ਜੀ, ਖੜਗੇ ਕੇਜਰੀਵਾਲ ਦੇਖਣਗੇ ਜੀ, ਨਹੀਂ ਜੀ ਪੰਜਾਬ ਦੀ ਲੀਡਰਸ਼ਿਪ ਨਹੀਂ ਮੰਨਦੀ ਜੀ, ਹੈਂ ਭਗਵੰਤ ਮਾਨ ਨਾਰਾਜ਼ ਨੇ ਜੀ, ਭਗਵੰਤ ਮਾਨ ਨੇ ਕਹਿਤਾ ਏਕ ਥੀ ਕਾਂਗਰਸ ਜੀ, ਹੈਂ ਰਾਜਾ ਵੜਿੰਗ ਤੇ ਪ੍ਰਤਾਪ ਬਾਜਵਾ ਅੜ ਗਏ ਜੀ, ਬੜਾ ਕੁਛ। ਪਰ ਗੱਠਜੋੜ ਜੇ ਇੰਡੀਆ ਗੱਠਜੋੜ ਰਿਹਾ ਤਾਂ ਕਹਿੰਦੇ ਜੀ ਇਹ ਚੋਣਾਂ ਦਾ ਗੱਠਜੋੜ ਵੀ ਤੈਅ ਰਿਹਾ। ਪਰ ਇਹ ਸਭ ਦੇ ਫਾਰਮੂਲੇ ਦੀ ਹੁਣ ਪ੍ਰੀਖਿਆ ਕੀ ਚੰਡੀਗੜ੍ਹ ਦੇ ਨਗਰ ਨਿਗਮ ਦੀ ਚੋਣ 'ਚ ਹੋਣੀ ਹੈ। ਚੰਡੀਗੜ੍ਹ ਪਵਨ ਬਾਂਸਲ ਕੇਂਦਰੀ ਮੰਤਰੀ ਤੱਕ ਰਹੇ ਤੇ ਪਰ ਬਹੁਤ ਜ਼ੋਰ ਲਾਇਆ ਤੇ ਇੱਥੋਂ ਬੀਬੀ ਕਿਰਨ ਖੇਰ ਦੋ ਵਾਰ ਸੀਟ ਕੱਢ ਕੇ ਲੈ ਗਈ। ਇਸ ਵਾਰ ਕਿਰਨ ਖੇਰ ਨੂੰ ਟਿਕਟ ਮਿਲਣ ਦੀ ਆਸ ਨਹੀਂ ਤੇ ਭਾਜਪਾ ਨੂੰ ਜਿੱਤ ਦਾ ਫਿਕਰ ਹੈ। ਫਿਕਰ ਦਾ ਪਹਿਲੂ, ਨਗਰ ਨਿਗਮ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਭਾਜਪਾ ਨਾਲੋਂ ਵੱਧ ਐਮਸੀ ਜਿਤਾ ਕੇ ਲੈ ਗਈ। ਇਹ ਵੱਖਰੀ ਗੱਲ ਹੈ ਕਿ ਜੋੜ ਤੋੜ ਕਰਨ 'ਚ, ਖਰੀਦੋ ਫਰੋਖਤ ਕਰਨ 'ਚ, ਕ੍ਰਾਸ ਵੋਟਿੰਗ ਕਰਾਉਣ 'ਚ, ਵੋਟਾਂ ਰੱਦ ਕਰਾਉਣ 'ਚ, ਇਹੋ ਜਿਹੇ ਪੈਂਤੜੇਬਾਜ਼ੀ 'ਚ ਭਾਜਪਾ ਅਜੇ ਵੀ ਮਾਹਰ ਹੈ। ਇਸ ਲਈ ਕਹਿੰਦੇ ਮੇਅਰ ਭਾਜਪਾ ਦਾ ਬਣਦਾ ਰਿਹਾ। 2016 ਤੋਂ ਲੈ ਕੇ 2023 ਤੱਕ ਭਾਜਪਾ ਆਪਣਾ ਮੇਅਰ ਬਣਾਉਂਦੀ ਆ ਰਹੀ ਹੈ। 16, 17, 18, 19, 20, 21, 22, 23, ਪਿਛਲੇ 7 ਕੁ ਸਾਲਾਂ ਤੋਂ ਚੰਡੀਗੜ੍ਹ ਦੇ ਨਗਰ ਨਿਗਮ 'ਚ ਭਾਜਪਾ ਦਾ ਦਬਦਬਾ ਤੇ ਕਬਜ਼ਾ ਹੈ। ਪਰ ਲੋਕਾਂ ਨੇ ਐਮਸੀ ਆਮ ਆਦਮੀ ਪਾਰਟੀ ਦੇ ਵੱਧ ਜਿਤਾਏ ਤੇ ਪਰ ਪੂਰਨ ਬਹੁਮਤ ਨਹੀਂ ਮਿਲਿਆ, 14 ਜਿਤਾ ਕੇ ਦਿੱਤੇ। ਚਲੋ ਅੱਜ ਦੀ ਤਰੀਕ 'ਚ 13 ਹੈਗੇ ਆਮ ਆਦਮੀ ਪਾਰਟੀ ਕੋਲ, ਕਿਉਂਕਿ ਇੱਥੇ ਦਲ ਬਦਲੂ ਕਾਨੂੰਨ ਲਾਗੂ ਨਹੀਂ ਹੁੰਦਾ। ਪਰ ਹੁਣ ਜਦੋਂ ਨਗਰ ਨਿਗਮ ਦੀਆਂ ਚੋਣਾਂ ਆਈਆਂ ਤੇ ਤਦ ਕਹਿੰਦੇ ਕਿ ਉਧਰ ਖੜਗੇ ਔਰ ਕੇਜਰੀਵਾਲ ਤੇ ਇੱਧਰ ਚੰਡੀਗੜ੍ਹ ਦੇ ਹਵਾਲੇ ਨਾਲ ਪਵਨ ਬਾਂਸਲ, ਇਹਨਾਂ ਨੇ ਅਹਿਮ ਭੂਮਿਕਾ ਨਿਭਾਈ। ਆਮ ਆਦਮੀ ਪਾਰਟੀ ਨੂੰ ਦਿਖ ਰਿਹਾ ਕਿ ਸਾਡਾ ਹੁਣ ਮੇਅਰ ਬਣ ਜਾਣਾ ਕਾਂਗਰਸ ਦੇ ਸਹਾਰੇ ਤੇ ਪਵਨ ਬਾਂਸਲ ਨੂੰ ਲੱਗਦਾ ਕਿ ਮੈਂ ਐਮਪੀ ਬਣ ਸਕਦਾ ਆਪ ਦੇ ਸਹਾਰੇ। ਸੋ ਦੋਵਾਂ ਨੂੰ ਇਹ ਫਾਰਮੂਲਾ ਫਿੱਟ ਬੈਠਿਆ ਤੇ ਪੰਜਾਬ ਦੀਆਂ ਸੀਟਾਂ ਦਾ ਰੇੜਕਾ ਵੀ ਨਿਬੜ ਗਿਆ। ਕਹਿੰਦੇ ਇਹਦੇ ਨਾਲ 7-6 ਤੇ ਪੰਜਾਬ ਦੇ ਵਿੱਚ ਲੜਨਾ ਤੈਅ ਆ, ਦਿੱਲੀ ਦੇ ਵਿੱਚ 3-4 ਤੇ ਲੜਨਾ ਤੈਅ ਆ। ਜਦੋਂ ਤੱਕ ਐਲਾਨ ਨਹੀਂ ਹੁੰਦਾ ਤਦ ਤੱਕ ਇਹ ਰਾਜਨੀਤੀ ਗੱਲਾਂ ਕਿਸੇ ਪਾਸੇ ਜਾ ਸਕਦੀਆਂ ਹੁੰਦੀਆਂ, ਪਰ ਇਹ ਫਾਰਮੂਲਾ ਤੈਅ ਆ ਕਿ ਦਿੱਲੀ ਦੇ ਵਿੱਚ 4-3 ਨਾਲ ਲੜਾਂਗੇ 7 ਸੀਟਾਂ ਤੇ, 4 ਤੇ ਆਮ ਆਦਮੀ ਪਾਰਟੀ ਲੜੇਗੀ, 3 ਤੇ ਕਾਂਗਰਸ। ਪੰਜਾਬ ਦੇ ਵਿੱਚ 7-6 ਨਾਲ ਲੜਾਂਗੇ, 7 ਤੇ ਆਮ ਆਦਮੀ ਪਾਰਟੀ ਲੜੇਗੀ, 6 ਤੇ ਕਾਂਗਰਸ। ਤੇ ਕਹਿੰਦੇ ਕਾਂਗਰਸ ਦਾ ਹਿਸਾਬ ਪੰਜਾਬ 'ਚ ਬਰਾਬਰ ਹੋ ਗਿਆ ਜੀ, 14 ਮਿਲਾਉਂਦੇ ਹਾਂ ਅਸੀਂ ਚੰਡੀਗੜ੍ਹ ਵਾਲੀ ਵਿੱਚ ਮਿਲਾ ਕੇ ਤੇ 7-7 ਹੋ ਗਈਆਂ, ਇਹ ਕਾਂਗਰਸ ਨੂੰ ਛੱਡ ਦਾਂਗੇ, ਤੁਸੀਂ ਸਾਨੂੰ ਮੇਅਰ ਬਣਾ ਦਿਓ।
ਭਾਰਤੀ ਜਨਤਾ ਪਾਰਟੀ ਕਹਿੰਦੇ ਜੀ ਨਾਮਜ਼ਦਗੀਆਂ ਤੋਂ ਪਹਿਲਾਂ ਹੀ ਚੰਡੀਗੜ੍ਹ ਦੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੇ ਅਹੁਦੇ ਦੀ ਨਾਮਜ਼ਦਗੀਆਂ ਤੋਂ ਪਹਿਲਾਂ ਹੀ ਛਾਲਾਂ ਮਾਰਨ ਲੱਗੀ। ਕਹਿੰਦੇ ਲਓ ਵੀ ਅਸੀਂ ਤਾਂ ਬਿੱਲੂ ਤੋੜ ਲਿਆ। ਆਮ ਆਦਮੀ ਪਾਰਟੀ ਦਾ ਇੱਕ ਐਮਸੀ ਕਹਿੰਦੇ ਜੀ ਅਸੀਂ ਤੋੜਨ 'ਚ ਕਾਮਯਾਬ ਹੋ ਗਏ। ਬਕਾਇਦਾ ਤੌਰ ਤੇ ਕਹਿੰਦੇ ਜੀ 10 ਤਰੀਕ ਨੂੰ, 10 ਜਨਵਰੀ ਨੂੰ ਭਾਜਪਾ ਨੇ 27, ਵਾਰਡ ਨੰਬਰ 27 ਤੋਂ ਆਮ ਆਦਮੀ ਪਾਰਟੀ ਦੇ ਲਖਬੀਰ ਸਿੰਘ ਬਿੱਲੂ ਨੂੰ ਤੋੜ ਕੇ ਆਪਣੇ ਨਾਲ ਰਲਾ ਲਿਆ। ਉਹ ਤੋਂ 2 ਕੁ ਦਿਨਾਂ ਬਾਅਦ ਇਹ ਭਾਜਪਾ ਦਾ ਐਮਸੀ ਕਹਿੰਦੇ ਜੀ 20, ਵਾਰਡ ਨੰਬਰ 20 ਤੋਂ ਹੱਲੋ ਮਾਜਰਾ ਤੋਂ ਗੁਰਚਰਨਜੀਤ ਸਿੰਘ ਕਾਲਾ ਕਹਿੰਦੇ ਲਾਪਤਾ ਹੋ ਗਿਆ। ਭਾਜਪਾ ਵਾਲੇ ਕਹਿੰਦੇ ਨਹੀਂ ਜੀ, ਉਹਨਾਂ ਦੇ ਰਿਸ਼ਤੇਦਾਰ ਬਾਹਰੋਂ ਆਏ ਨੇ ਜੀ, ਉਹਨਾਂ ਨਾਲ ਨੇ ਜੀ, ਫੋਨ ਨਹੀਂ ਲੱਗਦਾ, ਮਿਲ ਨਹੀਂ ਰਹੇ ਜੀ, ਇੱਥੇ ਹੀ ਨੇ, ਸਾਡੇ ਨਾਲ ਹੀ ਨੇ ਜੀ, ਕਿਤੇ ਨਹੀਂ ਜਾਣਾ। ਪਰ ਫਿਕਰ ਪੈ ਗਿਆ ਤੇ 13 ਤਰੀਕ ਨੂੰ ਤਸਵੀਰ ਆ ਗਈ ਕਿ ਲਓ ਜੀ ਭਾਜੀ ਮੋੜਤੀ ਆਮ ਆਦਮੀ ਪਾਰਟੀ ਨੇ ਜਾਂ ਹਿਸਾਬ ਬਰਾਬਰ ਕਰਤਾ। ਕਹਿੰਦੇ ਜੀ ਉਹ ਉਧਰ ਰਲ ਗਏ, ਉਹਨਾਂ ਨੇ ਕਹਿੰਦੇ ਜੀ ਸਾਡਾ ਬਿੱਲੂ ਲੈ ਲਿਆ ਤੇ ਅਸੀਂ ਉਹਨਾਂ ਦਾ ਕਾਲਾ ਲੈ ਲਿਆ, ਹਿਸਾਬ ਕਿਤਾਬ ਬਰਾਬਰ ਆ। ਇੱਧਰ ਭਾਜਪਾ ਦੇ ਐਮਸੀ ਦਾ ਮੁੰਡਾ ਸੈਕਟਰ 37 ਦੇ ਥਾਣੇ ਪਹੁੰਚ ਕੇ ਕਹਿੰਦਾ ਜੀ ਮੇਰਾ ਪਾਪਾ ਲਾਪਤਾ, ਮੇਰੇ ਪਾਪੇ ਨੂੰ ਅਗਵਾ ਕੀਤਾ ਗਿਆ। ਆਖਰੀ ਵਾਰ ਜੀ ਕਹਿੰਦੇ ਆਮ ਆਦਮੀ ਪਾਰਟੀ ਦੇ ਫਲਾਣੇ ਬੰਦੇ ਨਾਲ ਦਿਖਿਆ ਸੀ, ਕਾਰਵਾਈ ਕਰੋ ਜੀ। ਉਧਰ ਪਿਓ ਕਹਿੰਦਾ ਨਾ ਭਾਈ ਮੈਂ ਲਾਪਤਾ ਨਹੀਂ, ਮੈਂ ਸ਼ਾਮਲ ਹੋ ਗਿਆ। ਸੋ ਕਾਂਗਰਸ ਤੇ ਆਪ ਦਾ ਗੱਠਜੋੜ ਸਫਲ ਅਸਫਲ, ਦਿੱਲੀ ਦੀ ਐਮਪੀ ਦੀ ਚੋਣ, ਹਰਿਆਣੇ ਦੀ ਐਮਪੀ ਦੀ ਚੋਣ, ਪੰਜਾਬ ਦੀ ਐਮਪੀ ਦੀ ਚੋਣ ਤੇ ਗੁਜਰਾਤ 'ਚ ਵੀ ਝੁੰਝ ਫਸਾਉਣ ਨੂੰ ਫਿਰਦੇ ਆ। ਉਹ ਇਸ ਤੇ ਨਿਰਭਰ ਕਰਦੀ ਆ ਕਿ ਹੁਣ ਇੱਥੋਂ ਮੇਅਰ ਬਣਾ ਕੇ ਨਿਕਲਦੇ ਆ ਕਿ ਨਹੀਂ। ਅਜੇ ਵੀ 13 ਆਮ ਆਦਮੀ ਪਾਰਟੀ ਦੇ, 7 ਕਾਂਗਰਸ ਦੇ ਮਿਲਾ ਕੇ 20 ਹੋ ਗਏ। ਭਾਜਪਾ ਕੋਲ ਐਮਪੀ ਮਿਲਾ ਕੇ ਵੀ 15 ਹੀ ਨੇ, ਪਰ ਅਜੇ ਵੀ ਕ੍ਰੋਸ VOTING ਦਾ ਤੇ ਵੋਟਾਂ ਰੱਦ ਹੋਣ ਦਾ ਖਤਰਾ ਖੜਾ ਹੈ। ਇੱਕ ਅੱਧੀ ਵੋਟ ਰੱਦ ਹੋਈ, ਦੋ ਵੋਟਾਂ ਉਧਰ ਚਲੀਆਂ ਗਈਆਂ, ਕ੍ਰੋਸ ਹੋ ਗਈਆਂ ਤੇ ਖੇਡ ਵਿਗੜ ਸਕਦਾ। ਤੇ ਇਸੇ ਲਈ ਫਿਰ ਲੁਕਣ ਛਿੱਪੀ ਦਾ ਖੇਡ ਜਾਰੀ ਹੈ ਜਨਾਬ, ਕਿ ਕੋਈ ਸੰਪਰਕ ਨਾ ਕਰ ਲਵੇ, ਕੋਈ ਤਾਲਮੇਲ ਨਾ ਹੋ ਜਾਵੇ, ਕੋਈ ਸੌਦਾ ਨਾ ਹੋ ਜਾਵੇ। ਚੰਡੀਗੜ੍ਹ ਪੰਜਾਬ ਦੀ ਰਾਜਧਾਨੀ, ਫਿਲਹਾਲ ਹਰਿਆਣੇ ਦਾ ਵੀ ਚੱਲੀ ਜਾਂਦਾ ਨਾਲੇ ਤਾਣਾ ਬਾਣਾ, ਜਾਂ ਅਗਲੇ ਨੂੰ ਨਵੀਂ ਮਿਲਦੀ ਨਹੀਂ ਤੇ ਅੱਡ ਹੁੰਦੇ ਨਹੀਂ। ਪਰ ਇਹ ਚੰਡੀਗੜ੍ਹ ਦੇ ਆਲੇ ਦੁਆਲੇ ਤਿੰਨ ਸੂਬੇ ਆ ਤੇ ਤਿੰਨਾਂ ਸੂਬਿਆਂ ਚੋਂ ਨਾ ਤਿੰਨਾਂ ਪਾਰਟੀਆਂ ਦੀ ਸਰਕਾਰਾਂ ਨੇ ਜਿਹੜੀਆਂ ਇੱਥੇ ਫਸਵਾਂ ਮੈਚ ਹੈ। ਚੰਡੀਗੜ੍ਹ ਦੇ ਨਗਰ ਨਿਗਮ ਦੇ ਮੇਅਰ ਲਈ, ਸੀਨੀਅਰ ਡਿਪਟੀ ਮੇਅਰ ਲਈ ਤੇ ਡਿਪਟੀ ਮੇਅਰ ਲਈ ਤਿੰਨੇ ਪਾਰਟੀਆਂ ਨੇ ਆਪਣੇ ਤਿੰਨ ਤਿੰਨ ਉਮੀਦਵਾਰ ਉਤਾਰਤੇ। ਭਾਜਪਾ ਨੇ ਵੀ ਤਿੰਨੇ ਸੀਟਾਂ ਤੇ ਕਾਗਜ਼ ਭਰਤੇ, ਆਪ ਨੇ ਵੀ ਤਿੰਨੇ ਸੀਟਾਂ ਤੇ ਕਾਗਜ਼ ਭਰਤੇ, ਕਾਂਗਰਸ ਨੇ ਵੀ ਤਿੰਨੇ ਸੀਟਾਂ ਤੇ ਕਾਗਜ਼ ਭਰਤੇ। ਤੇ ਪਵਨ ਬਾਂਸਲ ਦੀ ਕਹਿੰਦੇ ਜੋੜ ਘਟਾ ਕੇਜਰੀਵਾਲ ਤੇ ਖੜਗੇ ਦੀ ਮੀਟਿੰਗ ਦਾ ਨਤੀਜਾ ਕਿ ਉਹ ਤੋਂ ਬਾਅਦ ਸਮਝੌਤਾ ਹੋ ਗਿਆ। ਹੁਣ ਚਲੋ ਕਾਗਜ਼ੀ ਵਾਪਸੀ ਦੀ ਖੇਡ ਹੋਊਗੀ। ਹੁਣ ਸਮਝੌਤਾ ਇਹ ਹੋਇਆ ਕਿ ਆਮ ਆਦਮੀ ਪਾਰਟੀ ਲੜੂਗੀ ਮੇਅਰ ਦੀ ਚੋਣ, ਡਿਪਟੀ ਮੇਅਰ ਔਰ ਸੀਨੀਅਰ ਡਿਪਟੀ ਮੇਅਰ ਹੋਣਗੇ ਕਾਂਗਰਸ ਦੇ ਤੇ ਲੋਕ ਸਭਾ ਚੋਣ 'ਚ ਕਾਂਗਰਸ ਦਾ ਸਮਰਥਨ ਕਰੇਗੀ ਆਪ।
ਪਰ ਅਜੇ ਵੀ ਡਰ ਹੈ ਕਿ ਐਮਸੀ ਇੱਧਰ ਉੱਧਰ ਨਾ ਹੋ ਜਾਣ, ਇਸ ਲਈ ਕਾਂਗਰਸੀਆਂ ਨੂੰ ਤਾਂ ਜੀ ਹਿਮਾਚਲ ਦੀ ਚੜ੍ਹਾਈ ਚੜ੍ਹਾਤਾ, ਕਹਿੰਦੇ ਸ਼ਿਮਲੇ ਚਲੋ। ਆਪ ਵਾਲਿਆਂ ਨੂੰ ਕਹਿੰਦੇ ਰੋਪੜ ਨੂੰ ਭੇਜਤਾ, ਭਾਜਪਾ ਵਾਲਿਆਂ ਨੂੰ ਕਹਿੰਦੇ ਜੀ ਇੱਧਰ ਪੰਚਕੂਲੇ ਨੂੰ ਲੈ ਗਏ। ਹਰਿਆਣੇ 'ਚ ਭਾਜਪਾ ਦੀ ਸਰਕਾਰ, ਅਗਲੇ ਭਾਜਪਾ ਵਾਲਿਆਂ ਨੂੰ ਲੈ ਗਏ। ਪੰਜਾਬ 'ਚ ਆਪ ਦੀ ਸਰਕਾਰ, ਅਗਲੇ ਪੰਜਾਬ ਦੇ ਐਮਸੀਆਂ ਨੂੰ ਲੈ ਗਏ। ਹੈਂ, ਹਿਮਾਚਲ 'ਚ ਕਾਂਗਰਸ ਦੀ ਸਰਕਾਰ, ਅਗਲੇ ਕਾਂਗਰਸੀ ਐਮਸੀਆਂ ਨੂੰ ਲੈ ਗਏ। ਚਲੋ ਜੀ, ਪਰ ਪਾਰਟੀਆਂ ਲੈ ਜਾਣ ਭਾਈ। ਵੈਸੇ ਤਾਂ ਇਹ ਵੀ ਗਲਤ ਵਰਤਾਰਾ ਹੈ, ਚਾਹੇ ਸਰਕਾਰ ਚਾਹੇ ਪਾਰਟੀ ਕੋਈ ਵੀ ਕਿਉਂ ਲੈ ਕੇ ਜਾਵੇ, ਲੋਕਾਂ ਨੇ ਆਪਣਾ ਨੁਮਾਇੰਦਾ ਚੁਣਿਆ, ਪਾਰਟੀਆਂ ਨੂੰ ਆਪਣੇ ਨੁਮਾਇੰਦਿਆਂ ਤੇ ਭਰੋਸਾ ਨਹੀਂ, ਤੇ ਵੋਟਰ ਹੁਣ ਕੀ ਕਰਨ ਕਿ ਜੇ ਚੁਣਿਆ ਨੁਮਾਇੰਦਾ ਕਿਸੇ ਹੋਰ ਪਾਰਟੀ ਦੀ ਟਿਕਟ ਤੇ ਹੋਵੇ ਤੇ ਰਲਿਆ ਕਿਸੇ ਹੋਰ ਪਾਸੇ ਬੈਠਾ ਹੋਵੇ, ਫਿਰ ਵੋਟਰ ਕੀ ਕਰਨ? ਇਹ ਵੋਟਾਂ ਦੀ ਭਰੋਸਗੀ ਦੇ ਉੱਤੇ ਵੀ ਸਵਾਲ ਹੈ। ਇਸ ਦੇ ਉੱਤੇ ਸਪਸ਼ਟ ਤੇ ਸਖਤ ਕਾਨੂੰਨ ਕਿਉਂ ਨਹੀਂ ਕਿ ਤੁਸੀਂ 5 ਸਾਲ ਪਾਰਟੀ ਨਹੀਂ ਬਦਲ ਸਕਦੇ, ਤੇ ਜੇ ਪਾਰਟੀ ਬਦਲਣੀ ਹੈ 5 ਸਾਲਾਂ ਬਾਅਦ ਤਾਂ ਤੁਸੀਂ ਅਗਲੇ 5 ਸਾਲ ਚੋਣ ਨਾ ਲੜੋ, ਤਦ ਤੱਕ ਇਹ ਸੂਤ ਨਹੀਂ ਆਉਣਾ ਕੰਮ। ਹੁਣ ਲੁਕੋ ਰਹੀਆਂ ਨੇ ਸਰਕਾਰਾਂ, ਮੈਨੂੰ ਨਹੀਂ ਮਤਲਬ ਕਿ ਹਿਮਾਚਲ 'ਚ ਕਾਂਗਰਸ ਕਿਉਂ ਲੁਕਾਉਂਦੀ ਫਿਰਦੀ ਆ, ਮੈਨੂੰ ਨਹੀਂ ਮਤਲਬ ਹਰਿਆਣਾ 'ਚ ਭਾਜਪਾ ਕਿਉਂ ਲੁਕਾਉਂਦੀ ਫਿਰਦੀ ਆ, ਪਰ ਮੈਨੂੰ ਪੰਜਾਬ ਤੋਂ ਮਤਲਬ ਹੈ। ਪੰਜਾਬ ਦੀ ਸਰਕਾਰ ਨੇ ਚੰਡੀਗੜ੍ਹ ਦੇ ਨਗਰ ਨਿਗਮ ਦੀ ਚੋਣ ਨਹੀਂ ਲੜਨੀ, ਆਮ ਆਦਮੀ ਪਾਰਟੀ ਨੇ ਲੜਨੀ ਆ ਲੜੇ, ਤੇ ਉਹਨਾਂ ਕੋਲ ਚੰਡੀਗੜ੍ਹ ਦੇ ਵਿੱਚ ਵੀ ਵਿੰਗ ਹੈਗਾ, ਉਹਨਾਂ ਕੋਲ ਪੰਜਾਬ 'ਚ ਵੀ ਵਿੰਗ ਹੈਗਾ, ਉਹਨਾਂ ਦਾ ਰਾਸ਼ਟਰੀ ਵਿੰਗ ਦਿੱਲੀ ਵਾਲਾ ਵੀ ਹੈਗਾ, ਵਿੰਗ ਤਾਂ ਹਰਿਆਣਾ ਹਿਮਾਚਲ 'ਚ ਵੀ ਹੈਗੇ। ਪਰ ਸਾਂਭ ਸੰਭਾਲ, ਢੋਆ ਢਵਾਈ, ਮਿੰਨਤ ਤਰਲਾ, ਸੇਵਾ ਪਾਣੀ ਸਾਰੀ ਕਰ ਰਹੀ ਹੈ ਸਰਕਾਰ। ਹੁਣ ਤੁਸੀਂ ਕਹੋਗੇ ਜੀ ਕਿਵੇਂ? ਚਲੋ ਹੋ ਸਕਦਾ ਰਿਜ਼ੋਰਟ ਦਾ ਬਿੱਲ ਤਾਂ ਕਿਸੇ ਤੋਂ ਨਗਦੀ 'ਚ ਵੀ ਦਵਾ ਦੇਣਾ, ਕਹਿ ਦੇਣ ਜੀ ਕੱਲ੍ਹ ਨੂੰ ਐਮਸੀਏ ਨੇ ਆਪੇ ਦਿੱਤਾ। ਪਰ ਜਨਾਬ ਗੱਡੀਆਂ ਜਿਹੜੀਆਂ ਢੋ ਰਹੀਆਂ, ਉਹਨਾਂ ਗੱਡੀਆਂ ਦਾ ਕੀ ਕਰੋਗੇ? ਸ਼ਨੀਵਾਰ ਨੂੰ ਨਾਮਜ਼ਦਗੀ ਪੱਤਰ ਦਾਖਲ ਹੁੰਦੇ ਨੇ, ਉਹ ਪੱਤਰ ਦਾਖਲ ਕਰਾਉਣ ਦੇ ਲਈ, ਨਾਮਜ਼ਦਗੀਆਂ ਭਰਨ ਦੇ ਲਈ ਰੋਪੜ ਦੇ ਇੱਕ ਰਿਜ਼ੋਰਟ ਤੋਂ ਆਮ ਆਦਮੀ ਪਾਰਟੀ ਦੇ 13 ਐਮਸੀਆਂ ਨੂੰ ਲੈ ਕੇ ਪੰਜਾਬ ਸਰਕਾਰ ਦੀਆਂ ਗੱਡੀਆਂ ਚੰਡੀਗੜ੍ਹ 'ਚ ਦਾਖਲ ਹੁੰਦੀਆਂ ਨੇ, ਤੇ ਉਹ ਗੱਡੀਆਂ ਦਾ ਕਾਫਲਾ ਪੰਜਾਬ ਭਵਨ ਜਾ ਕੇ ਰੁਕਦਾ ਹੈ, ਤੇ ਆਮ ਆਦਮੀ ਪਾਰਟੀ ਦੇ ਲੀਡਰ, ਪੰਜਾਬ ਦੀ ਆਮ ਆਦਮੀ ਪਾਰਟੀ ਦੇ ਲੀਡਰ ਵੀ ਐਮਸੀਆਂ ਨਾਲ ਬੈਠਕ ਕਰਕੇ ਉਹਨਾਂ ਨੂੰ ਮਨਾਉਣ, ਕਿਉਂਕਿ ਦੋ ਚਾਰ ਗੁੱਸੇ ਸੀ, ਡਰ ਸੀ ਕਿ ਕ੍ਰਾਸ VOTING ਨਾ ਕਰ ਦੇਣ, ਉਲਟ VOTING ਨਾ ਪਾ ਦੇਣ, ਗਲਤ ਨਾ ਪਾ ਦੇਣ ਵੋਟ, ਰੱਦ ਹੋ ਜਾਣੀ ਹੈ ਵੋਟ। ਤੇ ਇਸ ਲਈ ਕਹਿੰਦੇ ਉਹਨਾਂ ਨੂੰ ਮਨਾਉਣ ਸਮਝਾਉਣ ਦਾ ਕੰਮ ਹੋਇਆ। ਤੇ ਫਿਰ ਉਹੀ ਪੰਜਾਬ ਸਰਕਾਰ ਦੀਆਂ ਗੱਡੀਆਂ ਉਹਨਾਂ ਨੂੰ ਨਗਰ ਨਿਗਮ ਦੇ ਦਫ਼ਤਰ ਤੱਕ ਲੈ ਕੇ ਗਈਆਂ, ਨਾਮਜ਼ਦਗੀ ਪੱਤਰ ਦਾਖਲ ਹੋਏ, ਤੇ ਉਹ ਤੋਂ ਬਾਅਦ ਉਹੀ ਗੱਡੀਆਂ ਫਿਰ ਰੋਪੜ ਛੱਡਣ ਗਈਆਂ। ਇਹਨਾਂ ਗੱਡੀਆਂ ਦੇ ਅੱਗੇ ਪਿੱਛੇ ਪੁਲਿਸ ਦੀਆਂ ਜਿਪਸੀਆਂ ਚੱਲਦੀਆਂ, ਉਹ ਪੁਲਿਸ ਦੀਆਂ ਜਿਪਸੀਆਂ ਜਿਨ੍ਹਾਂ ਦੇ ਇੱਥੇ ਫੀਤੀਆਂ ਲੱਗੀਆਂ PPP ਵਾਲੀਆਂ, ਮਤਲਬ ਪੰਜਾਬ ਪੁਲਿਸ, PP Punjab police.
ਤੇ ਜਿਹੜੀਆਂ ਗੱਡੀਆਂ 'ਚ ਐਮਸੀ ਆਏ ਸੀ, ਪੰਜਾਬ ਭਵਨ ਵੀ, ਨਗਰ ਨਿਗਮ ਵੀ, ਤੇ ਵਾਪਸ ਰਿਜ਼ੋਰਟ ਰੋਪੜ 'ਚ ਗਏ ਸੀ, ਉਹਨਾਂ ਗੱਡੀਆਂ ਦੇ ਪਿੱਛੇ ਨੰਬਰ ਪਲੇਟਾਂ ਦੇ ਥੱਲੇ ਮੋਟਾ ਕਰਕੇ ਲਿਖਿਆ ਸੀ ਗਵਰਨਮੈਂਟ ਆਫ ਪੰਜਾਬ। ਸੋ ਪੰਜਾਬ ਸਰਕਾਰ ਦੇ ਖਜ਼ਾਨੇ 'ਚੋਂ ਕਿਉਂ? ਜੇ ਅਕਾਲੀ ਦਲ ਨੇ ਸ਼੍ਰੋਮਣੀ ਕਮੇਟੀ ਦੀ ਚੋਣ ਦੇ ਦੌਰਾਨ ਆਪਣੇ ਮਤਲਬ ਐਸਜੀਪੀਸੀ ਦੇ ਮੈਂਬਰਾਂ ਨੂੰ ਬਾਲਾਸਰ ਫਾਰਮ ਹਾਊਸ 'ਚ ਲੁਕੋਇਆ ਤੇ ਸੇਵਾ ਪਾਣੀ ਸਰਕਾਰੀ ਖਰਚੇ ਤੇ ਹੋਈ ਹੋਵੇ ਤੇ ਫਿਰ ਸਵਾਲ ਹੈ। ਤੇ ਜੇ ਕਾਂਗਰਸ ਵੀ ਇਦਾਂ ਹੀ ਕਰਦੀ ਰਹੀ ਆ ਤੇ ਫਿਰ ਸਵਾਲ ਹੈ। ਤੇ ਜੇ ਹੁਣ ਆਪ ਇਹ ਕਹੇ ਕਿ ਉਹ ਕਰਦੇ ਸੀ ਇਸ ਲਈ ਅਸੀਂ ਕਰ ਰਹੇ ਹਾਂ, ਸਵਾਲ ਤਾਂ ਵੀ ਜਨਾਬ ਸਰਕਾਰ ਨੂੰ ਹੈ ਕਿ ਸਰਕਾਰੀ ਖਜ਼ਾਨੇ ਤੇ, ਪੰਜਾਬ ਦੇ ਲੋਕਾਂ ਦੇ ਖਜ਼ਾਨੇ ਤੇ ਖੇਡ ਕਿਉਂ? ਕਿਸੇ ਵੀ ਸੂਬੇ 'ਚ ਹੋਵੇ, ਹਿਮਾਚਲ ਵਾਲੇ ਹਿਮਾਚਲ ਵਾਲੀ ਸਰਕਾਰ ਨੂੰ ਪੁੱਛੋ, ਹਰਿਆਣਾ ਵਾਲੇ ਲੋਕ ਹਰਿਆਣਾ ਵਾਲੀ ਸਰਕਾਰ ਨੂੰ ਪੁੱਛਣ, ਪਰ ਪੰਜਾਬ ਦਾ ਮੀਡੀਆ, ਪੰਜਾਬ ਦੀਆਂ ਸੰਸਥਾਵਾਂ, ਪੰਜਾਬ ਦੇ ਲੋਕ ਪੰਜਾਬ ਸਰਕਾਰ ਨੂੰ ਪੁੱਛਣ ਕਿ ਸਾਡੇ ਖਜ਼ਾਨੇ ਤੇ ਜਹਾਜ਼ ਦੇ ਝੂਟੇ ਕਿਉਂ, ਸਾਡੇ ਖਜ਼ਾਨੇ ਤੇ ਵਿਪਾਸਨਾਵਾਂ ਕਿਉਂ, ਸਾਡੇ ਖਜ਼ਾਨੇ ਤੇ ਦਿੱਲੀ ਦੇ ਲੀਡਰਾਂ ਦੀ ਸੇਵਾ ਕਿਉਂ, ਸਾਡੇ ਖਜ਼ਾਨੇ ਤੇ ਖਰਚਾ ਕਰਕੇ ਉਹਨਾਂ ਲਈ ਕੋਠੀਆਂ ਮਿਹਰਬਾਨੀਆਂ ਕਿਉਂ, ਤੇ ਸਾਡੇ ਖਜ਼ਾਨੇ ਤੇ ਚੰਡੀਗੜ੍ਹ ਦੇ ਨਗਰ ਨਿਗਮ ਦੀ ਚੋਣ ਕਿਉਂ? ਅਹਿਮ ਸਵਾਲ ਹੈ। ਚਲੋ ਗੱਲ ਚੋਣ ਦੀ ਚੱਲੀ ਆ ਤੇ ਕਹਿੰਦੇ ਜੀ ਪੰਜਾਬ 'ਚ ਪੰਚਾਇਤੀ ਚੋਣਾਂ ਦਾ ਦੌਰ ਫੇਰ ਆਉਣ ਵਾਲਾ। ਜੀ ਹਾਂ, ਖੂਬ ਚਰਚਾ ਕਿ ਲਓ ਜੀ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ, ਸਰਕਾਰ ਨੇ ਪੰਚਾਇਤਾਂ ਭੰਗ ਕਰਨ ਦਾ ਫੈਸਲਾ ਲੈ ਲਿਆ ਜੀ, ਇਹਦੇ ਨਾਲ ਹੀ ਚੋਣ ਪ੍ਰਕਿਰਿਆ ਸ਼ੁਰੂ ਹੋ ਜਾਣੀ ਹੈ। ਜਦੋਂ ਕਿ ਰਾਜਨੀਤਿਕ ਮਾਹਰ ਅਜੇ ਵੀ ਕਹਿੰਦੇ ਨੇ ਕਿ ਸਰਕਾਰ ਦਾ ਮਨ ਨਹੀਂ ਹੈ ਭਾਈ ਪੰਚਾਇਤੀ ਚੋਣਾਂ ਕਰਾਉਣ ਦਾ, ਮਜਬੂਰੀ, ਅਦਾਲਤੀ ਝਾੜਾਂ, ਕੋਈ ਹੋਰ ਪਹਿਲੂ, ਕਿਸੇ ਸਲਾਹਕਾਰ ਦੀ ਨਵੀਂ ਸਕੀਮ ਹੋਵੇ ਤਾਂ ਬੇਸ਼ੱਕ ਹੋ ਜਾਣ। ਸਰਕਾਰ ਨੇ ਕਿਸੇ ਸਮੇਂ 10 ਅਗਸਤ 2023 ਨੂੰ ਕੋਸ਼ਿਸ਼ ਕੀਤੀ ਕਿ ਅਸੀਂ ਹੁਣੇ ਪੰਚਾਇਤਾਂ ਭੰਗ ਕਰਕੇ ਚੋਣਾਂ ਕਰਾ ਕੇ ਆਪਣੇ ਸਰਪੰਚ ਪੰਚ ਬਣਾ ਲਈਏ, ਕਿਉਂਕਿ ਨਵੀਂ ਨਵੀਂ ਜਲੰਧਰ ਦੀ ਐਮਪੀ ਦੀ ਜਿਮਨੀ ਚੋਣ ਜਿੱਤੇ ਸੀ, ਉਸੇ ਹੱਲੇ ਦੇ ਵਿੱਚ ਕਹਿੰਦੇ ਪਿੰਡਾਂ ਦੀਆਂ ਪੰਚਾਇਤਾਂ ਬਣਾ ਕੇ ਪਰੇ ਕਰੀਏ। 13,000 ਤੋਂ ਵੱਧ ਪਿੰਡਾਂ 'ਚ ਪੰਚਾਇਤਾਂ ਨੇ ਪੰਜਾਬ ਦੀਆਂ, ਤੇ ਉਹ ਪੰਚਾਇਤੀ ਚੋਣ ਪ੍ਰਕਿਰਿਆ ਦੇ ਹਵਾਲੇ ਨਾਲ ਜਨਵਰੀ 2019 ਦੀ ਪ੍ਰਕਿਰਿਆ, ਮਤਲਬ ਪੰਚਾਇਤਾਂ ਦਾ ਕਾਰਜਕਾਲ ਜਨਵਰੀ 2024 ਚ ਆ ਕੇ ਮੁੱਕ ਜਾਣਾ, ਤੇ ਇਸ ਲਈ ਕਹਿੰਦੇ ਜੀ ਪੰਜਾਬ ਸਰਕਾਰ ਨੇ ਤਿਆਰੀ ਕਰ ਲਈ ਆ। ਭਲਕੇ ਛਲਕੇ ਕਦੇ ਵੀ ਸੁਨੇਹਾ ਆ ਸਕਦਾ ਟਵਿੱਟਰ ਰਾਹੀਂ, ਸੋਸ਼ਲ ਮੀਡੀਆ ਰਾਹੀਂ, ਮੀਡੀਆ ਨੂੰ ਪ੍ਰੈਸ ਨੋਟ ਜਾਰੀ ਕਰਨ ਦੇ ਹਵਾਲੇ ਨਾਲ ਕਿ ਜੀ ਪੰਚਾਇਤਾਂ ਭੰਗ, ਪ੍ਰਬੰਧਕ ਦੇਖਣਗੇ ਕੰਮ ਕਾਰ। ਸੋ ਇੱਥੋਂ ਤੱਕ ਤਾਂ ਖਬਰ ਠੀਕ ਹੈ ਕਿ ਪੰਚਾਇਤਾਂ ਦੇ ਕਾਰਜਕਾਲ ਮੁੱਕਣ ਤੇ ਸਰਕਾਰ ਪੰਚਾਇਤਾਂ ਭੰਗ ਕਰ ਸਕਦੀ ਹੈ ਤੇ ਸਾਰੇ ਦਸਤਾਵੇਜ਼, ਸਾਰਾ ਰਿਕਾਰਡ, ਸਾਰਾ ਕੰਮਕਾਰ ਆਪਣੇ ਅਧਿਕਾਰੀਆਂ ਨੂੰ ਸੌਂਪ ਸਕਦੀ ਹੈ। ਪਰ ਕਿਹੜੇ ਅਧਿਕਾਰੀਆਂ ਨੂੰ? ਪੰਚਾਇਤ ਵਿਭਾਗ ਨਾਲ ਤਾਂ ਤਾਲਮੇਲ ਠੀਕ ਨਹੀਂ ਸਰਕਾਰ ਦਾ। ਅਗਲਿਆਂ ਦੇ ਡਾਇਰੈਕਟਰ ਤਾਂ 3-3 ਹਫ਼ਤਿਆਂ ਦੀ ਛੁੱਟੀ ਚੱਲ ਗਏ, ਮਤਲਬ ਜਨਵਰੀ ਤਾਂ ਛੁੱਟੀ ਤੇ ਹੀ ਨੇ, ਤੇ ਪਹਿਲੇ ਜਿਹੜੇ ਸਸਪੈਂਡ ਕੀਤੇ, ਬਹਾਲ ਕੀਤੇ, ਮੁੜ ਕੇ ਉਹਨਾਂ ਨੂੰ ਕੋਈ ਕਾਰਜ ਨਹੀਂ ਸੌਂਪਿਆ। ਜਦੋਂ ਆ ਪੰਚਾਇਤਾਂ ਭੰਗ ਕਰਨ ਵਾਲਾ ਖੇਡ ਕੀਤਾ ਸੀ, ਉਹਦੇ ਕਰਕੇ ਪੰਚਾਇਤ ਵਿਭਾਗ ਦੇ ਹੁਣ ਭਰੋਸਾ ਨਹੀਂ ਕਰਦੇ ਅਧਿਕਾਰੀ ਇਹਨਾਂ ਤੇ। ਪਰ ਫਿਰ ਵੀ ਸਰਕਾਰ ਤਾਂ ਸਰਕਾਰ ਹੈ ਭਾਈ, ਉਹਦਾ ਹੁਕਮ ਹੋਊਗਾ ਤਾਂ ਪੰਚਾਇਤਾਂ ਭੰਗ ਹੋਣਗੀਆਂ, ਉਹਦਾ ਹੁਕਮ ਹੋਊਗਾ ਤਾਂ ਪ੍ਰਬੰਧਕ ਲੱਗਣਗੇ। ਪਰ ਕੀ ਸਰਕਾਰ ਚੋਣਾਂ ਕਰਾਊਗੀ?
ਕਿਉਂਕਿ ਜੇ ਚੋਣਾਂ ਕਰਾਉਣੀਆਂ ਨੇ ਫਿਰ ਇਹ ਫਰਵਰੀ ਜਾ ਕੇ ਹੋਣਗੀਆਂ ਤੇ ਮਾਰਚ 'ਚ ਲੋਕ ਸਭਾ ਚੋਣਾਂ ਦਾ ਐਲਾਨ ਹੋ ਜਾਣਾ। ਤੇ ਜੇਕਰ ਇਹ ਨਤੀਜੇ ਸਰਕਾਰ ਦੇ ਹਿਸਾਬ ਨਾਲ ਨਾ ਆਏ, ਆਮ ਆਦਮੀ ਪਾਰਟੀ ਦੇ ਹਿਸਾਬ ਨਾਲ ਨਾ ਆਏ, ਤਾਂ ਉਹਨਾਂ ਦੇ ਲਈ ਕਹਿੰਦੇ ਨਵੀਂ ਮੁਸ਼ਕਲ ਖੜ੍ਹੀ ਹੋ ਜਾਣੀ ਹੈ। ਉਹਨਾਂ ਨੂੰ ਲੱਗਦਾ 24 ਤੇ ਅਸਰ ਪੈ ਜਾਣਾ, ਇਸ ਲਈ ਉਹ ਟਪਾਉਣਾ ਚਾਹੁੰਦੇ ਨੇ। ਤੇ ਫਿਰ ਜੇ ਮਾਰਚ 'ਚ ਚੋਣਾਂ ਦਾ ਐਲਾਨ ਹੁੰਦਾ ਤੇ ਅਪ੍ਰੈਲ ਤੇ ਮਈ ਦੇ ਵਿੱਚ ਚੋਣਾਂ ਹੁੰਦੀਆਂ ਨੇ, ਪੜਾਵਾਂ 'ਚ ਹੋਣਗੀਆਂ, ਤੇ ਮਈ 'ਚ ਚੋਣਾਂ ਨਿਬੜਨ ਦਾ ਮਤਲਬ ਜੂਨ ਤੱਕ ਜਾ ਕੇ ਸਰਕਾਰ ਬਣਨ ਦਾ ਕੰਮ ਨਿਬੜਦਾ। ਤੇ ਫਿਰ ਜੁਲਾਈ ਅਗਸਤ ਦੇ ਵਿੱਚ ਕਹਿੰਦੇ ਚੋਣ ਪ੍ਰਕਿਰਿਆ ਸ਼ਾਇਦ ਨਾ ਹੋ ਸਕੇ, ਜਿਸ ਤਰ੍ਹਾਂ ਦਾ ਪੰਜਾਬ ਦੇ ਕੰਮਕਾਜ ਦੇ ਹਵਾਲੇ ਨਾਲ, ਰੁੱਤਾਂ ਦੇ ਹਵਾਲੇ ਨਾਲ ਹਿਸਾਬ ਹੈ, ਫਿਰ ਕਹਿੰਦੇ ਅਗਸਤ ਤੱਕ ਜਾ ਕਰਨੀ ਹੈ ਗੱਲ। ਸੋ ਹੁਣ ਕੀ ਪੰਚਾਇਤੀ ਚੋਣਾਂ ਸਰਕਾਰ ਹੁਣੇ ਕਰਾਏਗੀ ਜਾਂ ਸਿਰਫ ਪ੍ਰਬੰਧ ਆਪਣੇ ਹੱਥ 'ਚ ਲਏਗੀ, ਕੰਟਰੋਲ ਆਪਣੇ ਹੱਥ 'ਚ ਲਏਗੀ? ਵੈਸੇ ਤਾਂ ਪੰਚਾਇਤੀ ਚੋਣਾਂ ਸਰਕਾਰ ਆਪਣੇ ਦਬਕਿਆਂ ਨਾਲ, ਆਪਣੀ ਸ਼ਕਤੀਆਂ ਨਾਲ ਜਿੱਤਦੀਆਂ ਆਈਆਂ ਨੇ। ਪਿੰਡਾਂ ਦੇ ਵਿੱਚ ਜੋ ਕੁਝ ਹੁੰਦਾ, ਚਾਹੇ ਅਕਾਲੀਆਂ ਦੀ ਸਰਕਾਰ ਰਹੀ ਹੋਵੇ ਚਾਹੇ ਕਾਂਗਰਸ ਦੀ, ਉਹ ਹੀਲੇ ਵਰਤ ਕੇ ਆਮ ਆਦਮੀ ਪਾਰਟੀ ਕਿੰਨਾ ਕੁ ਜਿੱਤ ਸਕਦੀ ਹੈ, ਇਹ ਵੀ ਸਵਾਲ ਹੈ। ਪਰ ਉਹਦੇ ਨਾਲੋਂ ਵੱਧ ਡਰ ਉਹਨਾਂ ਨੂੰ ਇਹ ਹੈ ਕਿ ਸਾਡੇ ਜਿਹੜੇ ਕਈ ਕਈ ਸਰਪੰਚ ਦੇ ਦਾਅਵੇਦਾਰ ਨੇ, ਉਹਨਾਂ ਚੋਂ ਇੱਕ ਨੂੰ ਤਾਂ ਬਣਾ ਲਾਂਗੇ, ਬਾਕੀਆਂ ਦਾ ਕੀ ਕਰਾਂਗੇ? ਸੋ 24 'ਚ ਸਾਰਿਆਂ ਤੋਂ ਵੋਟਾਂ ਲੈਣ ਲਈ ਕਹਿੰਦੇ ਕਿ ਰਾਜਨੀਤਿਕ ਮਾਹਿਰਾਂ ਦੀ ਰਾਏ ਆ ਕਿ ਅਜੇ ਵੀ ਚੋਣਾਂ ਲੋਕ ਸਭਾ ਚੋਣਾਂ ਤੋਂ ਬਾਅਦ ਹੋਣਗੀਆਂ ਪੰਚਾਇਤੀ ਚੋਣਾਂ, ਪਰ ਸਰਕਾਰ ਦੇ ਅੰਦਰ ਇਹ ਹਲਚਲ ਕਾਫੀ ਤੇਜ਼ ਆ ਕਿ ਭਾਈ ਪਹਿਲਾਂ ਪੰਚਾਇਤਾਂ ਭੰਗ ਕਰੋ, ਪ੍ਰਬੰਧਕ ਲਾਓ, ਬਾਕੀ ਕੰਮ ਬਾਅਦ ਚੋਂ ਦੇਖਦੇ ਹਾਂ। ਚਲੋ ਬਾਕੀ ਗੱਲਾਂ ਬਾਅਦ ਚੋਂ, ਤੁਸੀਂ ਵੇਖਦੇ ਰਹੋ Liberal TV, ਲੋਕਾਂ ਦੀ ਆਵਾਜ਼ ਲੋਕਾਂ ਲਈ।